ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਆ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ ਹਾਂ। ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। ਅੱਜ ਦਾ ਬਲੌਗ ਸ਼ੁਰੂ ਹੋਣ ਲੱਗਿਆ ਜੀ ਮਾਰਨਿੰਗ ਤੋਂ। ਮਾਰਨਿੰਗ ਦੇ ਵੱਜ ਗਏ ਨੇ 10 ਤੇ ਬੱਚੇ ਚਲੇ ਗਏ ਨੇ ਸਕੂਲ। ਬੱਚਿਆਂ ਦੇ ਸਕੂਲ ਟਾਈਮ ਚੇਂਜ ਹੋ ਗਏ, ਤਾਂ ਕਰਕੇ ਅੱਜ ਲੇਟ ਹੋ ਗਏ। ਤੇ ਮੈਂ ਨਹਾ ਕੇ ਹੋ ਗਈ ਰੈਡੀ ਤੇ ਮੰਮੀ ਵੀ ਨਹਾ ਲਿਆ ਤੇ ਕੰਮ ਆਪਣੇ ਸਾਰੇ ਹੋ ਚੁੱਕੇ ਆ। ਤੇ ਹੁਣ ਆਪਾਂ ਲੱਗੇ ਆ ਰੋਟੀ ਖਾਣ। ਮੈਂ ਤੇ ਮੰਮੀ ਰੋਟੀ ਖਾਣ ਲੱਗੇ ਸੀ ਤੇ ਰੋਟੀ 'ਚ ਆਪਾਂ ਖਾ ਰਹੇ ਆ ਉਹੀ ਗਾਜਰਾਂ ਮਟਰ ਦੀ ਸਬਜ਼ੀ ਤੇ ਨਾਲ ਲਾਲ ਮਿਰਚਾਂ ਦੀ ਚਟਣੀ। ਆਹ ਦੇਖੋ, ਦੋਨੇ ਜਾਣੇ ਰੋਟੀ ਖਾਣ ਲੱਗਿਆ। ਮੰਮੀ ਵੀ ਨਹਾ ਕੇ ਰੈਡੀ ਆ। ਆਹ ਦੇਖੋ, ਰੋਟੀ ਮੰਮੀ ਦੀ ਵੀ ਪਾਤੀ, ਮੈਂ ਆਪਦੀ ਵੀ ਪਾ ਲਈ ਆ। ਤੇ ਹੁਣ ਲੱਗੇ ਆ ਰੋਟੀ ਖਾਣ। ਟਾਈਮ ਚੈੱਕ ਕਰੋ, 10 ਵੱਜ ਗਏ ਨੇ। ਫਿਰ ਅਸੀਂ ਜਾਣਾ ਬਾਜ਼ਾਰ ਤੇ ਥੋੜਾ ਜਿਹਾ ਡਾਕਟਰ ਕੋਲ ਜਾਣਾ, ਮੰਮੀ ਨੂੰ ਦਿਖਾ ਕੇ ਲੈ ਕੇ ਆਉਣਾ, ਕਿਉਂਕਿ ਮੰਮੀ ਦੇ ਜਿਹੜੀਆਂ ਸੱਟਾਂ ਨੇ ਹਜੇ ਠੀਕ ਨਹੀਂ ਹੈਗੀਆਂ। ਮੈਂ ਕਿਹਾ ਚਲੋ ਇੱਕ ਵਾਰੀ ਆਪਾਂ ਡਾਕਟਰ ਨੂੰ ਦਿਖਾ ਆਈਏ, ਪਤਾ ਲੱਗ ਜੂ ਹਨਾ ਆਪਾਂ ਨੂੰ। ਤੇ ਬਾਕੀ ਜਾਣਾ ਬਾਜ਼ਾਰ, ਥੋੜਾ ਜਿਹਾ ਆਪਾਂ ਸਮਾਨ ਲੈ ਕੇ ਆਉਣਾ ਤੇ ਤੁਹਾਨੂੰ ਮਿਲਾਂਗੇ ਬਾਅਦ ਦੇ ਵਿੱਚ, ਪਹਿਲਾਂ ਰੋਟੀ ਖਾ ਲਈਏ। ਲਓ ਜੀ, ਆਪਾਂ ਰੋਟੀ ਪਾਣੀ ਖਾ ਕੇ ਹੋ ਗਏ ਫ੍ਰੀ। ਮੈਂ ਤੇ ਮੰਮੀ ਹੁਣ ਚੱਲੇ ਆਂ ਦਵਾਈ ਲੈਣ ਮੰਮੀ ਦੀ। ਡਾਕਟਰ ਨੂੰ ਦਿਖਾ ਕੇ ਆਉਣਾ, ਮੰਮੀ ਦੇ ਹੱਥ ਹਜੇ ਠੀਕ ਨਹੀਂ ਹੈਗੇ ਤੇ ਦਵਾਈ ਲੈਣ ਚੱਲੇ ਆ। ਤੇ ਬਾਕੀ ਹੋਰ ਸਮਾਨ ਲੈ ਕੇ ਆਉਣਾ, ਉਹ ਵੀ ਤੁਹਾਨੂੰ ਦਿਖਾਵਾਂਗੇ ਕੀ ਕੀ ਲੈ ਕੇ ਆਉਣਾ। ਮੈਂ ਕਿਹਾ ਚਲੋ ਅੱਜ ਬਾਜ਼ਾਰ ਦੇ ਕੰਮ ਕਰੀਏ, ਕਿਉਂਕਿ ਬੱਚਿਆਂ ਨੂੰ ਛੁੱਟੀ ਵੀ ਲੇਟ ਹੋਣੀ ਆ, ਬੱਚੇ ਗਏ ਵੀ ਲੇਟ ਸੀਗੇ, ਤਾਂ ਕਰਕੇ ਫਿਰ ਹੁਣ ਆਪਾਂ ਮੈਂ ਤੇ ਮੰਮੀ ਚੱਲਦੇ ਆਂ। ਤੇ ਬਾਕੀ ਜੇ ਬਾਜ਼ਾਰ ਦੇ ਵਿੱਚ ਬਲੌਗ ਬਣਿਆ ਤਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ ਤੇ ਬਣੇ ਰਹੋ ਬਲੌਗ ਦੇ ਨਾਲ। ਧੁੱਪ ਬਹੁਤ ਜ਼ਿਆਦਾ ਤੇਜ਼ ਆ। ਲਓ ਜੀ, ਟਾਈਮ ਵੱਜ ਗਏ ਨੇ 12:30। ਮੰਮੀ, ਕਿੰਨੇ ਵਜੇ ਗਏ ਸੀ ਆਪਾਂ?
10:30।
10:30 ਗਏ ਸੀ, ਹੁਣ ਆਇਆ ਦੇਖ ਲਓ ਘਰੇ। ਮੰਮੀ ਦਾ ਐਕਸਰਾ ਕਰਵਾਇਆ। ਮੰਮੀ ਦੇ ਜਿਹੜੇ ਹੱਥਾਂ ਦੀ ਪ੍ਰੋਬਲਮ ਆ ਉਹ ਕਾਫੀ ਆ। ਜਿਹੜਾ ਬਲੱਡ ਸੀਗਾ ਨਾ ਉਹ ਜੰਮ ਗਿਆ, ਗੱਠਾਂ ਬਣ ਗਈਆਂ ਉਹਦੀਆਂ। ਆਹ ਦੇਖੋ, ਐਕਸਰਾ ਕਰਾਇਆ ਮੰਮੀ ਦੇ ਹੱਥਾਂ ਦਾ। ਆਹ ਦਿਖਾਓ ਹੱਥ। ਆਹ ਜਿਹੜੇ ਮੰਮੀ ਦੀਆਂ ਆਹ ਗੱਠਾਂ ਨੇ, ਚੈੱਕ ਕਰੋ। ਆਹ ਇਹਨਾਂ ਦੇ ਉੱਪਰ ਸੋਜ ਆਈ ਹੋਈ ਹੈ, ਇੱਕ ਆਹ ਇਹਦੇ ਉੱਪਰ ਆਈ ਹੋਈ ਆ, ਦੇਖੋ ਇਹਦੇ ਤੇ ਆਈ ਹੋਈ ਆ। ਇੱਥੇ ਨਾ ਬਲੱਡ ਦੀਆਂ ਗੱਠਾਂ ਬਣ ਗਈਆਂ, ਉਹਦੇ ਕਰਕੇ ਹੁਣ ਮੰਮੀ ਦੀ ਨਾਲੇ ਤਾਂ ਥੈਰੇਪੀ ਕੀਤੀ ਆ ਡਾਕਟਰ ਨੇ ਤੇ ਨਾਲੇ ਮੈਡੀਸਨ ਦਿੱਤੀ ਆ ਖਾਣ ਵਾਸਤੇ, ਕਿਉਂਕਿ ਇਹ ਮੰਮੀ ਦੀ ਗਲਤੀ ਆ। ਮੰਮੀ ਨਾ ਮੈਡੀਕਲ ਤੋਂ ਹੀ ਦਵਾਈ ਖਾਈ ਗਈ ਆ। ਮੈਨੂੰ ਨਹੀਂ ਸੀ ਪਤਾ ਵੀ ਮੰਮੀ ਦਵਾਈ ਹੱਡੀਆਂ ਵਾਲੇ ਡਾਕਟਰ ਤੋਂ ਲੈ ਕੇ ਆਈ ਆ ਕਿ ਕਿੱਥੋਂ ਲੈ ਕੇ ਆਈ ਆ। ਮੰਮੀ ਆਪਦੇ ਪੇਕੇ ਚਲੀ ਗਈ ਸੀ, ਉੱਥੇ ਮੰਮੀ ਨੇ ਮੈਡੀਕਲ ਤੋਂ ਦਵਾਈ ਖਾਧੀ, ਉਹਦੇ ਕਰਕੇ ਹੁਣ 10-12 ਦਿਨਾਂ ਦਾ ਗੈਪ ਪੈ ਗਿਆ, ਤਾਂ ਕਰਕੇ ਹੁਣ ਇਹ ਹੌਲੀ ਹੌਲੀ ਸੈੱਟ ਹੋਣਗੀਆਂ। ਥੈਰੇਪੀਆਂ ਕੀਤੀਆਂ ਨੇ, ਮੰਮੀ ਦੀ ਲੱਤ ਤੇ ਵੀ ਥੈਰੇਪੀ ਕੀਤੀ ਆ, ਹਨਾ ਮੰਮੀ? ਹਾਂ, ਆਹ ਲੱਤ ਤੇ ਵੀ ਥੈਰੇਪੀ ਕੀਤੀ ਆ। ਆਹ ਦੇਖੋ ਕਿੰਨੀ ਸੋਜ ਆਈ ਪਈ ਆ। ਹੁਣ 3-4 ਦਿਨ ਡਾਕਟਰ ਨੇ ਬੁਲਾਇਆ, ਡੇਲੀ ਜਾਣਾ ਆਪਾਂ ਨੇ ਥੈਰੇਪੀਆਂ ਕਰਾਉਣ ਤੇ ਮੈਡੀਸਨ ਦਿੱਤੀ ਆ। ਮੰਮੀ, ਆਪਦੀ ਦਵਾਈ ਲਓ, ਦੋ ਟਾਈਮ ਲੈਣੀ ਆ। ਤੇ ਆ ਮੈਂ ਆਪਦੀ ਲੈ ਕੇ ਆਈ ਆ, ਮੈਨੂੰ ਸਰਵਾਈਕਲ ਦੀ ਪ੍ਰੋਬਲਮ ਆ ਤੇ ਆ ਟੀਕੇ ਵਗੈਰਾ ਲੈ ਕੇ ਆਈ ਆ ਮੈਂ ਸਰਵਾਈਕਲ ਦੀ। ਯਾਰ ਜਿਹੜੀ ਮੇਰੀ ਢੂਹੀ ਦਰਦ ਹੁੰਦੀ ਆ ਡੇਲੀ ਹਨਾ, ਰਾਤ ਨੂੰ ਮੈਂ ਕਹਿਣ ਨਹੀਂ ਲੱਗ ਜਾਂਦੀ ਮੇਰੀ ਢੂਹੀ, ਮੇਰਾ ਲੱਕ ਟੁੱਟਦਾ।
ਇਹ ਦੋ ਟਾਈਮ ਲੈਣੀ।
ਹਾਂ, ਇਹ ਤਿੰਨ ਤਰ੍ਹਾਂ ਦੀਆਂ ਨੇ ਗੋਲੀਆਂ ਨਾ ਮੰਮੀ?
ਹਾਂ, ਤਿੰਨੇ ਦੋ ਦਿਨ ਦੋ ਵਾਰੀ ਲੈਣੀ।
ਸਵੇਰੇ ਸ਼ਾਮ ਲੈਣੀ ਆ। ਹੁਣ ਲੈ ਲਓ ਤੁਸੀਂ, ਆ ਤੇ ਮੈਂ ਤੁਹਾਨੂੰ ਪਾਣੀ ਲਿਆਤਾ। ਹੁਣ ਲੈ ਲਓ, ਫਿਰ ਸ਼ਾਮ ਨੂੰ ਲੈ ਲਿਓ, ਲੇਟ ਲੈ ਲਿਓ ਥੋੜੀ ਜਿਹੀ ਰਾਤ ਨੂੰ। 12:30 ਹੋ ਗਏ।
ਤੇ ਮੰਮੀ ਨੂੰ ਪ੍ਰੋਬਲਮ ਕਾਫੀ ਵੱਧ ਗਈ, ਉਹਦੇ ਕਰਕੇ ਮੰਮੀ ਨੇ ਦੱਸਿਆ ਨਹੀਂ ਹੈਗਾ।
ਸਾਡੇ ਬੜਾ ਹੁੰਦਾ ਸੀ।
ਮੈਂ ਤਾਂ ਮੰਮੀ ਨੂੰ ਅੱਜ ਪੁੱਛਿਆ, ਮਾਂ ਮੰਮੀ ਤੁਸੀਂ ਦਵਾਈ ਹੱਡੀਆਂ ਵਾਲੇ ਡਾਕਟਰ ਤੋਂ ਖਾਂਦੇ ਸੀ ਕਿ ਕਿਤੋਂ ਖਾਧੀ ਆ? ਕਹਿੰਦੇ ਨਹੀਂ, ਉਹ ਤਾਂ ਮੈਡੀਕਲ ਸੀ, ਮੈਡੀਕਲ ਵਾਲਿਆਂ ਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ ਹੁੰਦਾ। ਜਿਹੜੀ ਮੰਮੀ ਨੂੰ ਪ੍ਰੋਬਲਮ ਸੀ ਉਹ ਹੱਡੀਆਂ ਵਾਲੇ ਡਾਕਟਰ ਨੂੰ ਦਿਖਾਉਣ ਵਾਲੀ ਸੀ। ਬਸ ਮੰਮੀ ਉਦੋਂ ਚਲੇ ਗਏ ਘਰੋਂ ਤੇ ਮੰਮੀ ਨੇ ਇੰਨਾ ਧਿਆਨ ਦਿੱਤਾ ਨਹੀਂ। ਇਹਨਾਂ ਨੂੰ ਆਏ ਸੀਗਾ ਵੀ ਨਾਰਮਲ ਹੀ ਆ, ਵੀ ਨਾਰਮਲ ਹੀ ਆ, ਠੀਕ ਹੋ ਜੂ, ਪਰ ਇਹ ਪ੍ਰੋਬਲਮ ਹੁਣ ਵੱਧ ਗਈ ਆ ਮੰਮੀ ਦੀ ਤੇ ਹੁਣ ਥੋੜ੍ਹਾ ਜਿਹਾ ਟਾਈਮ ਲੱਗੂ ਠੀਕ ਹੋਣ ਵਾਸਤੇ।
ਉਹ ਮੈਨੂੰ ਆਇਆ ਸੀ ਵੀ ਚੱਲ ਠੀਕ ਹੋ ਜੂ ਨਾਰਮਲ।
ਇੱਕ ਤੁਹਾਨੂੰ ਪਤਾ ਵੀ ਠੰਡ ਦਾ ਮੌਸਮ ਆ ਰਿਹਾ ਹਨਾ, ਉਹਦੇ ਕਰਕੇ ਥੋੜ੍ਹਾ ਥੋੜ੍ਹਾ ਵੀ ਟਾਈਮ ਲੱਗੂਗਾ।
ਹਾਂ,
ਚਲੋ ਕੋਈ ਨਾ, ਹੁਣ ਵੀ ਆਪਾਂ ਨੇ ਦੇਖ ਲਿਆ, ਪਤਾ ਲੱਗ ਗਿਆ ਆਪਾਂ ਨੂੰ, ਤੇ ਐਕਸਰੇ ਵਗੈਰਾ ਕਰਾ ਕੇ, ਥੈਰੇਪੀਆਂ ਕਰਾ ਕੇ ਹੁਣ ਮੰਮੀ ਨੂੰ ਮੈਡੀਸਨ ਦਵਾ ਲਿਆਂਦੀ ਤੇ ਹੁਣ ਜਲਦੀ ਠੀਕ ਹੋ ਜੂ ਮੰਮੀ ਸਾਡੀ, ਫਿਰ ਤੁਹਾਨੂੰ ਕੰਮ ਕਰਦੀ ਨਜ਼ਰ ਆਇਆ ਕਰੂਗੀ।
ਟਾਈਮ ਸਾਂਭ ਲਿਆ ਫਿਰ। ਹਾਂ ਹਾਂ, ਹੁਣ ਕੰਮ ਹੁੰਦਾ ਨਹੀਂ, ਕੀ ਕਰੀਏ।
ਹੁੰਦਾ ਨਹੀਂ ਹੈਗਾ, ਸੋਜ ਆਈ ਪਈ ਆ ਗੱਠਾਂ 'ਚ ਨਾ, ਬਲੱਡ ਜੰਮ ਗਿਆ ਉਹਨਾਂ ਦੇ, ਜਿਹੜੀਆਂ ਉਂਗਲਾਂ ਦੀਆਂ ਗੱਠਾਂ ਨੇ, ਗੱਠਾਂ ਬਣ ਗਈਆਂ ਬਲੱਡ ਦੀਆਂ, ਉਹਦੇ ਕਰਕੇ ਉਂਗਲਾਂ ਫੋਲਡ ਨਹੀਂ ਹੋ ਰਹੀਆਂ, ਮੁੱਠੀ ਵੀ ਨਹੀਂ ਬੰਦ ਹੁੰਦੀ ਮੰਮੀ ਦੀ, ਸੋਜ ਵੀ ਆਈ ਪਈ ਆ ਕਾਫੀ। ਤੇ ਹੁਣ ਮੰਮੀ ਨੂੰ ਕਾਇਮ ਕਰ ਦਾਂਗੇ, ਦਵਾਈ ਦਵਾ ਲਿਆਂਦੀ ਤੇ ਮੈਂ ਆਪਦੀ ਦਵਾਈ ਲੈ ਕੇ ਆਂਦੀ ਆ ਤੇ ਇਹਦੇ ਵਿੱਚ ਮੇਰੀ ਦਵਾਈ ਆ, ਗੋਲੀ ਆ ਖਾਣ ਵਾਸਤੇ, ਤੇ ਆਹ ਟੀਕੇ ਨੇ ਡੇਲੀ ਇੱਕ ਦਿਨ ਛੱਡ ਕੇ, ਇੱਕ ਦਿਨ ਛੱਡ ਕੇ ਲਵਾਉਣਾ।
ਤੂੰ ਵੀ ਲੈਣੀ ਹੈ ਗੋਲੀ? ਇੱਕ ਦਿਨ ਛੱਡ ਕੇ। ਹਾਂ,
ਤੇ ਉਹ ਕਹਿੰਦੇ ਵੀ ਇੱਕ ਤਾਂ ਕਮਜ਼ੋਰੀ ਆ ਤੁਹਾਨੂੰ, ਵੀ ਇੱਕ ਉਹਦੀ ਵੀ BP ਘੱਟ ਜਾਂਦਾ ਜਿਹੜਾ ਡੇਲੀ ਹਨਾ, ਵੀ ਉਹ ਕਮਜ਼ੋਰੀ ਕਰਕੇ ਘਟਦਾ, ਬਲੱਡ ਘੱਟ ਆ ਉਹਦੇ ਕਰਕੇ ਵੀ ਆ, ਥਕਾਵਟ ਹੋ ਜਾਂਦੀ ਆ, ਮੇਰਾ ਲੱਕ ਟੁੱਟਣ ਲੱਗ ਜਾਂਦਾ, ਮੇਰੀ ਗਰਦਨ ਡੇਲੀ ਦਰਦ ਕਰਦੀ, ਸਰਵਾਈਕਲ ਮੇਰਾ ਕਾਫੀ ਵਧਿਆ ਹੋਇਆ।
ਥਕਾਵਟ ਕਰਕੇ ਤਾਂ ਸੋਚ।
ਤੇ ਮੈਂ ਵੀ ਮੈਡੀਸਨ ਲੈ ਆਈ ਤੇ ਮੰਮੀ ਨੂੰ ਵੀ ਦਵਾ ਲਈ। ਟਾਈਮ ਵੱਜ ਗਏ ਨੇ 12:30, ਦੇਖ ਲਓ ਅਸੀਂ ਹੁਣ ਘਰੇ ਆਏ ਹਾਂ। ਹੁਣ ਆ ਕੇ ਅਜੇ ਪਾਣੀ ਪੀਣਾ ਮੈਂ, ਦੇਖੋ ਜੀ ਪਾਣੀ ਹੁਣ ਗਲਾਸ 'ਚ ਪਾਇਆ ਤੇ ਪੀਣ ਲੱਗਿਆ।
ਪਾਣੀ ਦਵਾਈ ਮੰਗਦੇ ਨੇ।
ਮੰਮੀ ਤੁਹਾਡਾ ਪਾਣੀ ਉਹ ਪਿਆ ਪਿੱਛੇ, ਦਵਾਈ ਲੈ ਲਓ ਪਹਿਲਾਂ, ਮੈਂ ਫੜਾਉਣੀ ਆ ਚੱਕ ਕੇ।
ਉਹ ਵੀ ਲੈ ਲਾ।
ਡਿੱਗ ਨਾ ਜਾਈ ਮੰਮੀ।
ਨਹੀਂ ਨਹੀਂ ਨਹੀਂ, ਡਿੱਗਦੀ ਨਹੀਂ। ਹੁਣ ਡੇਗਣ ਵਾਲੇ ਦਾ ਡੇਗਦਾ ਕੰਜਰ ਨੇ, ਉਹਦਾ ਮਜ਼ਾਕ ਉਡਾਉਂਦਾ ਉਹ ਤਾਂ ਨਵੀਂ ਜਨਾਨੀ ਨਾਲ ਰਸਗੁੱਲੀਆਂ ਮਨਾਉਂਦਾ ਉਹ ਰਾਮਜ਼ਾਦਾ ਭੈਣ ਦਾ ਖਸਮ ਆ।
ਰਸਗੁੱਲੀਆਂ। ਚੱਲ ਕੋਈ ਨਾ, ਹੁਣ ਤੂੰ ਠੀਕ ਹੋ ਜਾਏਂਗੀ।
ਹਾਂ, ਉਹ ਤਾਂ ਖੁਸ਼ੀਆਂ ਮਨਾਉਂਦਾ ਵੀ ਮੈਂ ਨਵੀਂ ਰੰਨ ਨਾਲ ਕਰਵਾ ਚੌਥ ਮਨਾਵੇ, ਨਵੀਂ ਨਾਲ ਉਹ ਝੱਕਰੀਆਂ ਮਨਾਉਂਦਾ, ਕਿਹੜਾ ਪਤਾ ਨਹੀਂ ਲੱਗਦਾ ਬਾਜ਼ਾਰਾਂ 'ਚ।
ਚੱਲ ਕੋਈ ਨਾ, ਤੁਸੀਂ ਆਪਦੀ ਦਵਾਈ ਲਓ ਤੇ ਰੱਬ ਦਾ ਨਾਮ ਲਓ।
ਖੁੱਲੀ ਛੁੱਟੀ ਮਿਲ ਗਈ ਉਹਨੂੰ।
ਇੱਕ ਚੀਜ਼ ਹੋਰ, ਮੈਂ ਕੱਪੜੇ ਵੀ ਲੈ ਕੇ ਆਈ ਆ, ਤੁਹਾਨੂੰ ਉਹ ਵੀ ਦਿਖਾਉਣੇ ਆ। ਅਸੀਂ ਪਾਣੀ ਪੀ ਲਈਏ, ਮੰਮੀ ਦਵਾਈ ਲੈ ਲੈ, ਮੈਂ ਵੀ ਲੈ ਲਾਂ ਦਵਾਈ ਆਈ,
ਬੰਦ ਬੰਦ ਕਰ ਲੈ।
ਤੇ ਦਵਾਈ ਲੈ ਕੇ ਫਿਰ ਤੁਹਾਨੂੰ ਕੱਪੜੇ ਦਿਖਾਉਣੇ ਆ। ਦੀਦੀ ਵਾਸਤੇ ਕੱਪੜੇ ਲੈ ਕੇ ਆਏ ਤੇ ਨਾਲੇ ਆਪਾਂ ਦੀਵਾਲੀ ਦੀ ਰੋਟੀ ਖਵਾਉਣੇ ਹੁੰਦੇ ਆ ਤੇ ਉਹਦੇ ਕੱਪੜੇ ਲੈ ਕੇ ਆਏ ਤੇ ਦੀਦੀ ਨੂੰ ਸੰਧਾਰਾ ਦੇਣ ਜਾਂਦੇ ਹੁੰਦੇ ਆ, ਦੀਵਾਲੀ ਦਾ ਦਿੰਦੇ ਹੁੰਦੇ ਆ ਇੱਕ, ਇੱਕ ਦਿੰਦੇ ਹੁੰਦੇ ਆ ਆਪਾਂ ਸਾਉਣ ਦਾ ਸੰਧਾਰਾ।
ਸੰਧਾਰਾ ਦੇ ਕੇ ਆਉਣਾ ਦੀਵਾਲੀ ਦਾ ਸਾਡੀ ਕੁੜੀ ਨੂੰ।
ਤੇ ਮੈਂ ਤੁਹਾਨੂੰ ਦਿਖਾਉਣੀ ਆ ਸੂਟ ਦਾ ਕਲਰ ਬਹੁਤ ਸੋਹਣਾ ਦੀਦੀ ਵਾਲੇ ਦਾ। ਲਓ ਜੀ ਗਾਇਜ਼, ਇਹ ਆਪਾਂ ਲੈ ਕੇ ਆਏ ਕੱਪੜੇ ਤੇ ਆਹ ਤਾਂ ਹੈਗੀਆਂ ਨੇ ਚੱਪਲਾਂ ਜਿਹੜੀਆਂ ਪੰਡਤ ਜੀ ਨੂੰ ਰੋਟੀ ਖਵਾਉਣੀ ਆਪਾਂ ਦੀਵਾਲੀ ਨੂੰ, ਠੀਕ ਆ। ਤੇ ਆਹ ਉਹਨਾਂ ਦਾ ਹੈਗਾ ਬਨੈਣ, ਪਰਨਾ ਤੇ ਕੁੜਤਾ ਪਜਾਮਾ। ਚੈੱਕ ਕਰੋ ਤੁਸੀਂ, ਇਹਦੇ ਵਿੱਚ ਤਿੰਨ ਚੀਜ਼ਾਂ ਨੇ। ਤੇ ਆਹ ਸੂਟ ਆ, ਇਹ ਉਹਨਾਂ ਦੀ ਘਰ ਵਾਲੀ ਨੂੰ ਦੇਣਾ, ਜਾਣੀ ਕਿ ਪੰਡਤਾਣੀ ਨੂੰ ਦੇਣਾ ਵਾਲਾ ਸੂਟ।
ਟੋਪੀ ਆ ਹੈ।
ਇਹਦੇ ਨਾਲ ਚੁੰਨੀ ਵੀ ਆ ਤੇ ਇਹ ਸੂਟ ਆ।
ਚੈੱਕ ਕਰ ਸਕਦੇ ਹੋ ਤੁਸੀਂ ਸੂਟ ਦਾ ਕਲਰ ਇਹਦਾ ਵੀ ਸੋਹਣਾ ਗਾ, ਹਨਾ ਮੰਮੀ?
ਸੋਹਣਾ ਰੰਗ ਸੋਹਣਾ।
ਮਿੱਠਾ ਜਿਹਾ ਰੰਗ ਆ। ਤੇ ਆਹ ਦੇਣਾ ਦੀਦੀ ਨੂੰ, ਸੰਧਾਰਾ ਦੇਣ ਜਾਣਾ ਦੀਵਾਲੀ ਦਾ। ਤੇ ਆਹ ਹੈਗਾ ਭਾਜੀ ਦਾ ਪੈਂਟ ਕਮੀਜ਼ ਆ ਤੇ ਆਹ ਸੂਟ ਆ।
ਆ ਸੂਟ ਸੋਹਣਾ।
ਸੂਟ ਦਾ ਕਲਰ ਦੱਸਿਓ ਮੈਨੂੰ, ਤੁਹਾਨੂੰ ਸੋਹਣਾ ਲੱਗਿਆ? ਫਰੋਜ਼ੀ ਰੰਗ ਮੈਨੂੰ ਬਹੁਤ ਸੋਹਣਾ ਲੱਗਿਆ ਤੇ ਵੈਸੇ ਦੀਦੀ ਦੇ ਸੋਹਣਾ ਲੱਗੂ ਪਾਇਆ ਹੋਇਆ, ਹਨਾ ਮੰਮੀ?
ਹਾਂ, ਤੇ ਬੱਚਿਆਂ ਨੂੰ 500 ਰੁਪਈਆ।
ਫਰੋਜ਼ੀ ਕਲਰ ਆ ਸੂਟ ਦਾ। ਇਹਦੇ ਵਿੱਚ ਥੋੜਾ ਜਿਹਾ ਲਾਈਟ ਦਿਸ ਰਿਹਾ, ਪਤਾ ਨਹੀਂ ਕਿਉਂ, ਪਰ ਇਹਦਾ ਕਲਰ ਫਰੋਜ਼ੀ ਆ, ਡਾਰਕ ਫਰੋਜ਼ੀ ਆ, ਇਹਦੇ ਚ ਲਾਈਟ ਦਿਸ ਰਿਹਾ ਹੈਗਾ।
ਹਾਂ, ਆ ਲਾਈਟਾਂ ਪੈਂਦੀਆਂ ਨੇ ਨਾ।
ਹਾਂ, ਤੇ ਬੱਚਿਆਂ ਨੂੰ ਸੂਟ ਆਹ ਦੇਵਾਂਗੇ, ਸ਼ਗਨ ਦੇਵਾਂਗੇ ਦੀਦੀ ਦੀ ਨੂੰਹ ਤੇ ਮੁੰਡੇ ਨੂੰ।
ਤੇ ਬੱਚਿਆਂ ਨੂੰ 500 ਰੁਪਈਆ।
ਤੁਹਾਨੂੰ ਦੱਸਿਆ ਹੀ ਹੋਇਆ ਵੀ ਉਹ ਬਾਹਰ ਗਏ ਹੋਏ ਨੇ, ਯੂਕੇ ਦੇ ਵਿੱਚ ਨੇ ਦੋਨੇ ਜਾਣੇ ਬੱਚੇ ਦੀਦੀ ਦੇ, ਤੇ ਉਹਨਾਂ ਨੂੰ ਸ਼ਗਨ ਰੱਖ ਦਾਂਗੇ। ਤੇ ਦੀਦੀ ਤੇ ਭਾਜੀ ਦਾ ਆਪਾਂ ਸੂਟ ਕਰਤਾ। ਤੇ ਜਦੋਂ ਚੱਲਾਂਗੇ ਦੀਵਾਲੀ ਨੂੰ ਤੁਹਾਨੂੰ ਦਿਖਾਵਾਂਗੇ, ਦੀਵਾਲੀ ਤੋਂ ਪਹਿਲਾਂ ਹੀ ਜਾਵਾਂਗੇ ਸੰਧਾਰਾ ਦੇਣ ਤਾਂ। ਤੇ ਬਾਕੀ ਤੁਹਾਡੇ ਨਾਲ ਉਦੋਂ ਬਲੌਗ ਸ਼ੇਅਰ ਕਰਾਂਗੇ ਜ਼ਰੂਰ। ਤੇ ਉਹਨੂੰ ਅਸੀਂ ਦਵਾਈ ਵਗੈਰਾ ਲੈ ਲਈ, ਹੁਣ ਥੋੜ੍ਹਾ ਜਿਹਾ ਟਾਈਮ ਰੈਸਟ ਕਰਦੇ ਹਾਂ ਮੈਂ ਤੇ ਮੰਮੀ, ਤੇ ਫਿਰ ਬੱਚੇ ਆਉਣ ਵਾਲੇ ਨੇ ਸਕੂਲੋਂ।
ਇੱਕ ਦਸ ਤੇ
ਜੀ ਗਾਇਸ, ਟਾਈਮ ਵੱਜ ਗਏ ਨੇ ਸ਼ਾਮ ਦੇ 5:30। ਹੁਣ ਜਾ ਕੇ ਮੈਂ ਬਲੌਗ ਸ਼ੂਟ ਕਰਨ ਲੱਗੀ ਆ, ਕਿਉਂਕਿ ਮੈਂ ਤੇ ਮੰਮੀ ਤੁਹਾਨੂੰ ਦੱਸਿਆ ਸੀ ਵੀ ਬਾਜ਼ਾਰ ਗਈਆਂ ਸੀ, ਮੰਮੀ ਦੀ ਦਵਾਈ ਲੈਣ ਗਏ ਸੀ ਤੇ ਆ ਕੇ ਅਸੀਂ ਰੈਸਟ ਕਰਨ ਲੱਗ ਗਏ। ਰੈਸਟ ਕਰਨ ਤੋਂ ਬਾਅਦ ਮੈਨੂੰ ਭੁੱਖ ਲੱਗ ਗਈ, ਮੈਂ ਰੋਟੀਆਂ ਖਾ ਲਈਆਂ ਦੋ। ਫਿਰ ਅਸੀਂ ਚਾਹ ਬਣਾਈ ਬੱਚਿਆਂ ਦੇ ਆਇਆਂ ਤੋਂ।
ਮੈਂ ਵੀ ਰੋਟੀ
ਚਾਹ ਪੀ ਕੇ ਕੁਛ ਵੀ ਨਹੀਂ, ਬਲੌਗ ਹੀ ਨਹੀਂ ਬਣਾਇਆ ਕਿਸੇ ਨੇ। ਮੈਂ ਬਲੌਗ ਬਣਾਵਾਂ ਨਾ ਬਣਾਵਾਂ, ਬਸ ਮੇਰੇ ਤੇ ਹੀ ਆ ਸਾਰਾ ਕੰਮ ਬਲੌਗ ਦਾ। ਆ ਬਿਜਲੀ ਵਾਲਾ ਭਾਈ ਬੁਲਾਇਆ ਹੋਇਆ ਹੈਗਾ ਜੀ ਅਸੀਂ, ਤੁਸੀਂ ਨੇ ਵੀ ਲੈ ਕੇ ਜਾਣਾ ਤਾਂ ਲੈ ਜਾਇਓ। ਬਿਜਲੀ ਵਾਲਾ ਭਾਈ ਪੈਸੇ ਕੋਈ ਨਹੀਂ ਲੈਂਦਾ, ਬਸ ਚਾਹ ਪਾਣੀ ਪੀਊਗਾ, ਰੋਟੀ ਖਾਊਗਾ, ਪੈਸਾ ਪੂਸਾ ਕੋਈ ਨਹੀਂ ਦੇਣਾ। ਤੁਸੀਂ
ਕੋਈ ਫਰਕ ਨਹੀਂ ਪੈਂਦਾ। ਕੋਈ ਕਾਹ ਕਰੀ
ਕੰਮ ਚੈੱਕ ਕਰੋ ਇੱਧਰ, ਬਿਜਲੀ ਵਾਲੇ ਭਾਈ ਦੇ ਖਲਾਰੇ ਦੇਖੋ ਪਾਏ ਹੋਏ। ਮੈਂ ਕਿਹਾ ਵੀ ਗਲੀ 'ਚ ਨਾ ਬੱਲਬ ਲਾਉਣਾ, ਲਾਈਟ ਹਜੇ ਆਪਣੇ ਖੰਭੇ ਪਈ ਕਰਕੇ ਲਾਈਟਾਂ ਹਜੇ ਲਾ ਕੇ ਨਹੀਂ ਗਏ ਕਮੇਟੀ 'ਚ।
ਹੋਰ
ਵੈਸੇ ਤਾਂ ਅਸੀਂ ਕਿਹਾ ਹੋਇਆ, ਐਮਸੀ ਨੂੰ ਵੀ ਕਿਹਾ ਹੋਇਆ। ਇਹ ਬਿਜਲੀ ਵਾਲਾ ਭਾਈ ਕੋਠੇ ਚੜੇ ਫਿਰਦਾ ਸੀ ਸਿਖਰ ਤੇ, ਉੱਥੋਂ ਉਤਾਰਿਆ ਹੁਣ ਮੈਂ ਆ ਕੇ।
ਇੱਕ ਤਾਂ ਲੈਣ ਚੇਪੀਆਂ
ਚੇਪੀ ਪਈ ਆ ਕਾਲੀ ਆਪਣੇ ਘਰੇ ਉੱਥੇ।
ਇੱਕੋ ਹੀ ਫਿਰ ਕਾਫੀ ਲਾਉਣੀ ਹੈ ਨਾ।
ਹਾਂ ਮੰਮੀ, ਉੱਥੇ ਕੀ ਹੋਇਆ ਵਾ?
ਉਹ ਆਹ ਲੜੀ ਲਾਵਾਂਗੇ ਨਾ, ਧਾਗੇ ਨਾਲ ਨਹੀਂ ਬੰਨਦੇ ਆਪਾਂ ਫਿਰ।
ਮੰਮੀ ਕੋਠੇ ਤੇ ਲੜੀਆਂ ਕੀ ਕਰਨੇ ਨੇ? ਆਹ ਕੰਧ ਤੇ ਲਾ ਲਾ, ਆਪਣੇ ਵਿਹੜੇ 'ਚ ਚਾਨਣ ਹੋਊਗਾ, ਉੱਪਰ ਆਪਾਂ ਨੂੰ ਕਿੱਥੋਂ ਚਾਨਣ ਆਊਗਾ? ਆਹ ਕੰਧ ਤੇ ਲਾ ਲਓ, ਦੋਨੇ ਲੜੀਆਂ ਲੱਗ ਜਾਣਗੀਆਂ, ਨਾਲੇ ਤਾਂ ਚਾਨਣ ਹੋਊਗਾ, ਬਾਹਰੇ ਗਲੀ 'ਚ ਆਪਾਂ ਬੱਲਬ ਲਾ ਲੈਂਦੇ ਆ।
ਉਹ ਹਾਂ, ਨਹੀਂ ਇੱਥੇ ਗੇਟ ਤੇ ਇੱਥੇ ਲਾ ਫਿਰ ਪਲੱਗ ਕਿੱਥੋਂ ਲਿਆਵਾਂਗੇ?
ਇਹ ਕੰਮ ਕਰੋ ਬਿਜਲੀ ਵਾਲੇ, ਪੁੱਠੇ ਕੰਮ ਨਾ ਕਰ ਬਿਜਲੀ ਵਾਲੇ। ਆਹ ਦੇ ਕਿੰਨੇ ਬੋਰਡ ਪਏ ਆਪਣੇ, ਸਾਰਾ ਕੁਝ ਤਾਂ ਕੱਢੀ ਬੈਠੀ ਆ, ਦੇਖ ਲਓ ਇੱਧਰ ਚੈੱਕ ਕਰੋ ਕੰਮ।
ਨਹੀਂ ਵੀ ਲੜੀ ਉੱਪਰ ਨਾ ਲਾਈਏ,
ਉੱਪਰ ਕੀ ਕਰਨੀ ਆ?
ਇੱਥੇ ਲਾ ਲੈਂਦੇ।
ਮੇਰੀ ਬਾਂਹ ਦੁਖਣ ਲੱਗ ਗਈ। ਦਾਲ ਤਾਂ ਬਣ ਗਈ ਸੀ ਹਨਾ, ਮੈਂ ਚੌਲ ਬਣਾ ਲਗਾ। ਅੱਜ ਅਸੀਂ ਦਾਲ ਚੌਲ ਬਣਾਵਾਂਗੇ ਕਿਉਂਕਿ ਮੈਨੂੰ ਹੈਗਾ ਸੀ ਕੰਮ। ਤੁਸੀਂ ਕਹੋਗੇ ਹੁਣ ਇਹਨੇ ਕੱਪੜੇ ਕਿਉਂ ਚੇਂਜ ਕੀਤੇ ਆ? ਮੈਂ ਬਾਜ਼ਾਰ ਗਈ ਸੀ, ਥੋੜਾ ਜਿਹਾ ਕੰਮ ਸੀ, ਉਹ ਕਰਕੇ ਆਈ ਆ। ਤੇ ਬਿਜਲੀ ਵਾਲਾ ਭਾਈ ਪੁੱਠੇ ਕੰਮ ਲੱਗਾ ਕਰਨ। ਮੰਮੀ ਗਲੀ 'ਚ
ਨਹੀਂ, ਪੁੱਠੇ ਦੇ ਕੰਮ ਕਰਦਾ, ਬੱਲਬ ਲਿਆ।
ਬੱਲਬ ਤਾਰ ਆ ਜੂਗੀ।
ਹਾਂ, ਵਿੱਚ ਪਾ ਲਾਂਗੇ ਜੋੜ।
ਚਲੋ ਦੇਖਦੇ ਆ, ਮੈਂ ਬੱਲਬ ਲਿਆਉਂਗੀ, ਬੱਚਿਆਂ ਨੂੰ ਲੈਣ ਜਾਊਂਗੀ ਟਿਊਸ਼ਨ ਤੋਂ, ਉਦੋਂ ਆਉਂਦੀ ਹੋਈ ਮੈਂ ਬੱਲਬ ਲਿਆਉਂਗੀ, ਚਿੱਟਾ ਬੱਲਬ ਲਿਆਵਾਂਗੀ।
ਤਾਰ ਲਿਆਈ ਥੋੜੀ ਜੀ, ਤਾਰ ਵੀ ਲਿਆਈ ਥੋੜੀ ਜਿਹੀ ਫਿਰ, ਕਿਉਂ ਬੋਰਡ ਛੋਟਾ ਹੀ ਹੈ ਨਾ।
ਮੰਮੀ ਆਹ ਪਲੱਗ ਤਾਰ ਆ ਜਿਹੜੀ ਬੋਰਡ 'ਚ ਪਾ ਲਓ, ਫਿਰ ਬੋਰਡ ਦੀ ਤਾਰ ਉੱਥੇ ਲੱਗ ਜੂ।
ਉੱਥੇ ਉਹ ਤੇ ਚਲਾ ਲਾਂਗੇ ਨਾ ਬਸ ਫਿਰ।
ਸਵੇਰੇ ਉੱਠ ਕੇ ਇਕੱਠਾ ਕਰ ਦਿਆ ਕਰਾਂਗੇ ਰੋਜ਼, ਜਿੰਨੇ ਦਿਨ ਹੁਣ ਬੱਲਬ ਨਹੀਂ ਲੱਗਦੇ ਉਹਨਾਂ ਚਿਰ ਹੀ ਆ।
ਹਾਂ, ਇਹ ਠੀਕ। ਨਾ ਤਾਰ ਆਪਾਂ ਉੱਥੇ ਪਾ ਦਾਂਗੇ ਨਾ, ਇਹਦੇ ਉੱਤੋਂ ਦੀ ਕੱਢ ਦਾਂਗੇ ਅੱਜ।
ਹਾਏ ਮੇਰੇ ਤਾਂ ਬਾਂਹ ਦੁਖਣ ਲੱਗ ਗਈ। ਇਹ ਭਾਈ ਸਾਡਾ ਬਹੁਤ ਪੁੱਠੇ ਕੰਮ ਕਰਦਾ, ਕੋਠੇ ਜਿਹੜਾ ਫਿਰਦਾ ਸੀ ਉੱਤੋਂ ਤਾਰਿਆ ਮਿੰਟੋ ਮਿੰਟੀ ਉਤਰੇ ਹੀ ਥੱਲੇ।
ਅਰੇ ਇਹਦੇ ਉੱਤੋਂ ਦੀ ਕੱਢ ਦਾਂਗੇ। ਇਹ ਆ
ਹਾਂ ਮੰਮੀ, ਉਹ ਤਾਂ ਤੇਰੀ ਲੱਤ ਗੋਡੇ ਦੁਖਦੇ ਨੇ, ਹੁਣ ਤੂੰ ਰੇਸ ਲਾ ਕੇ ਆ ਗਈ, ਕੀ ਖਾ ਲਿਆ ਇਹ ਜਿਹਾ ਹੈ?
ਹਾਂ, ਉਹਦੇ ਥੋੜੀ ਰਹੂ ਤਾਰ ਹੈ ਨਾ।
ਦੱਸ ਦੇ ਮੈਨੂੰ ਪੰਜਾਬੀ ਚ ਫਟਾਫਟ, ਕੀ ਖਾ ਲਿਆ ਮੇਰੇ ਗਈ ਮਗਰੋਂ ਜਿਹੜਾ ਤੂੰ ਮਿੰਟੋ ਮਿੰਟੀ ਪੌੜੀ ਉਤਰੀ।
ਗੋਲੀਆਂ ਦੇ ਕੇ ਗਈ ਸੀ ਤੂੰ ਮੈਨੂੰ।
ਗੋਲੀਆਂ ਖਾਧੀਆਂ ਸੀ ਮੰਮੀ ਨੇ ਤਿੰਨ, ਦੇਖ ਲਓ ਅੱਜ ਕਾਇਮ ਕਰਤੀ ਇੱਕ ਖੁਰਾਕ ਨਾਲ ਹੀ।
ਹਾਂ, ਉਹਦੇ ਨਾਲ ਮੈਂ ਤਾਂ ਘੰਟਾ ਸੌ ਗਈ।
ਦਿਨ ਚ ਸੱਚ ਸੌਂ ਗਈ ਸੀ ਬਈ ਮੰਮੀ ਆ ਕੇ ਦਵਾਈ ਲੈ ਕੇ, ਫਿਰ ਮੈਂ ਕੱਲੀ ਵਲੌਗ ਕੀ ਬਣਾਉਂਦੀ, ਤਾਂ ਕਰਕੇ ਮੈਂ ਵਲੌਗ ਨਹੀਂ ਸ਼ੂਟ ਕੀਤਾ। ਮੰਮੀ ਤਾਂ ਮੇਰੀ ਘਰਾੜੇ ਛੱਡਤੇ ਸੀ ਇੱਕ ਘੰਟਾ ਪੂਰਾ, ਮੈਂ ਗੱਗੀ ਨਾਲ ਗੱਲਾਂ ਮਾਰੀ ਗਈ, ਚਲੋ ਮੇਰਾ ਟਾਈਮ ਪਾਸ ਹੋ ਗਿਆ ਜਦ ਨੂੰ ਬੱਚੇ ਸਕੂਲੋਂ ਆ ਗਏ। ਚਲੋ ਠੀਕ ਆ ਗਾਇਸ, ਹੁਣ ਲਾ ਲਈਏ ਦਾਲ ਨੂੰ ਤੜਕਾ ਤੇ ਨਾਲ ਬਣਾ ਦਈਏ ਆਪਾਂ ਚੌਲ, ਫਿਰ ਬੱਚਿਆਂ ਨੂੰ ਟਿਊਸ਼ਨ ਤੋਂ ਲੈਣ ਜਾਣਾ। ਇਹ ਭਾਈ ਤਾਂ ਸਾਡਾ ਵਿਹਲਾ ਹੈਗਾ, ਉਹ ਬੈਠਾ ਕੁਰਸੀ ਤੇ, ਖਲਾਰੇ ਪਾਈ ਬੈਠੀ ਆ, ਦੇਖ ਲਓ ਮੰਮੀ ਮੇਰੀ।
ਫਿਰ ਮੈਂ ਲਾ ਲਿਆ, ਮੈਂ ਲੜੀ ਥੱਲੇ ਲਾ ਲਿਆ ਮੈਂ ਲੜੀ।
ਹੋਰ ਮੰਮੀ ਇੱਥੇ ਲਾ ਲਓ ਵਿਹੜੇ ਚ, ਲੈ ਇਹਦੇ ਕੰਧਾਂ ਤੇ ਲਾ ਲਓ ਬਾਹਰਲੀਆਂ ਤੇ, ਜੇ ਤੁਸੀਂ ਆਪਦਾ ਚੌ ਪੂਰਾ ਹੀ ਕਰਨਾ।
ਕੰਧ ਥੱਲੇ
ਆਪਾਂ ਨੂੰ ਵਿਹੜੇ 'ਚ ਚਾਨਣ ਹੋਣਾ ਚਾਹੀਦਾ, ਆਪਾਂ ਕਿਹੜਾ ਦਿਖਾਉਣੀਆਂ ਨੇ ਕਿਸੇ ਨੂੰ। ਹਾਏ ਮੱਛਰ ਨਾ ਧੱਕੇ ਨਾਲ ਹੀ ਅੱਖਾਂ 'ਚ ਵੜੀ ਜਾਂਦਾ ਬਾਹਰ ਤਾਂ। ਆਹ ਦੇਖ ਲਓ ਮੇਰੇ ਪਰਸ ਵੀ ਨਾਲ ਹੀ ਚੱਕੀ ਫਿਰਦੀ ਆ, ਮੈਂ ਬਾਜ਼ਾਰੋਂ ਆਈ ਹਾਂ, ਮੈਨੂੰ ਥੋੜਾ ਜਿਹਾ ਕੰਮ ਸੀਗਾ। ਚੈੱਕ ਕਰੋ। ਲਓ ਜੀ 5:30 ਹੋ ਗਏ, ਮੈਂ ਫਟਾਫਟ ਕੰਮ ਨਿਬੇੜ ਲਾਂ।
ਸੋ ਗਾਇਸ, ਹੁਣ ਹੋ ਗਿਆ ਸੀਗਾ ਸ਼ਾਮ ਦਾ ਟਾਈਮ, ਮੰਮਾ ਲੱਗੇ ਨੇ ਰੋਟੀ ਬਣਾਉਣ। ਸ਼ਾਮ ਦੇ ਵੱਜ ਗਏ ਨੇ ਆਪਣੇ 6:30।
ਜੋ ਨਾ
ਜੋ ਬਣੀ ਹੁੰਦਾ।
ਆ ਦੇ ਪਈ ਆ।
ਕੀ ਲੈਣਾ ਅੰਮੀ?
ਰੱਸੀ, ਰੱਸੀ, ਰੱਸੀ। ਉਹਦੇ ਤੇ ਰੱਸੀ ਲਾਉਂਦੀ।
ਏਸੀ ਵਾਲਾ ਗੇਟ,
ਏਸੀ ਵਾਲਾ ਗੇਟ।
ਏਸੀ ਵਾਲੇ ਤਾਂ ਦੋ ਗੇਟ ਨੇ,
ਕੁੰਡੇ ਚ।
ਦੇਖੀ ਕੁੰਡੇ ਚ। ਬਿਜਲੀ ਵਾਲਾ ਭਾਈ ਪੁੱਠੇ ਕੰਮ ਕਰਨ ਲੱਗਿਆ ਹੋਇਆ, ਬੱਲਬ ਟੰਗਾਉਂਦੇ ਅੱਜ ਉਹ ਤੋਂ ਬਾਹਰੇ। ਬਿਜਲੀ ਵਾਲੇ ਭਾਈ ਤੋਂ ਦਾਦੀ ਬਿਜਲੀ ਵਾਲਾ ਭਾਈ ਬਣਾ ਦਿੱਤੇ। ਸੋਹਮ ਦੀ ਪਰੌਂਠੀ ਬਣ ਰਹੀ ਹੈ ਜੀ, ਸੋਹਮ ਖਾਊਗਾ ਪਰੌਂਠੀ ਦਹੀਂ ਨਾਲ। ਮੈਂ ਬਣਾਏ ਨੇ ਦਾਲ ਚੌਲ, ਚੈੱਕ ਕਰ ਲਓ, ਦਾਲ ਨੂੰ ਤੜਕਾ ਲਾਤਾ ਸੀ।
ਜੇ ਕੌਣ ਸੀ ਦਾ? ਅੱਛਾ, ਕੌਣ ਸੀ?
ਫਿਰ ਤੁਸੀਂ ਕਹੋਗੇ ਵੀ ਇਹਦਾ ਕਲਰ ਇੰਨਾ ਡਾਰਕ ਕਿਉਂ ਆ, ਕਿਉਂਕਿ ਮੈਂ ਇਹਦੇ ਵਿੱਚ ਗਰਮ ਮਸਾਲਾ ਪਾਇਆ ਸੀ ਤਾਂ ਕਰਕੇ ਇਹਦਾ ਕਲਰ ਡਾਰਕ ਆ।
ਕਿਹੜੀ ਦਾਲ ਹੈ?
ਧੋਵੀਂ ਮੂੰਗੀ ਇੱਧਰ ਚੈੱਕ ਕਰੋ। ਨਾਲ ਮੇਰੇ ਕੋਲ ਬੈਂਗਣੀ ਪਈ ਸੀ, ਹਰੀਆਂ ਮਿਰਚਾਂ ਪਈਆਂ ਸੀ, ਉਹ ਮੈਂ ਨੂਣ ਮਿਰਚ ਹਲਦੀ ਲਾ ਕੇ ਤੇਲ 'ਚ ਫਰਾਈ ਕਰ ਲਏ ਚੌਲਾਂ ਨਾਲ ਖਾਣ ਵਾਸਤੇ। ਜਿਹਨੇ ਜਿਹਨੇ ਖਾਣੇ ਆ ਜਾਓ ਇੱਧਰ, ਆਪਣੇ ਚੌਲ ਬਣ ਕੇ ਤਿਆਰ ਨੇ, ਚੈੱਕ ਕਰੋ।
ਖਾ ਲਓ ਗਾਇਸ।
ਖਾ ਲਓ, ਆ ਜਾਓ।
ਖਾ ਲਓ, ਖਾ ਲਓ।
ਸੋਹਮ ਦੀ ਬਣ ਰਹੀ ਹੈ ਪਰੌਂਠੀ, ਉਹ ਦਹੀਂ ਨਾਲ ਖਾਊਗਾ। ਵੈਸੇ ਤਾਂ ਉਹਦੀ ਨੂਨ ਵਾਲੀ ਦਾਲ ਵੀ ਆ ਦੇਖੋ ਕੱਢੀ ਪਈ ਆ, ਪਰ ਮੈਨੂੰ ਪਤਾ ਵੀ ਉਹਨੇ ਦਾਲ ਨੂੰ ਵੀ ਨੱਕ ਮਾਰਨਾ। ਸਵੇਰੇ ਉਹਦੇ ਚ ਟਿਫਨ ਚ ਪਾ ਦੂੰਗੀ ਦਾਲ ਜੇ ਉਹਨੇ ਨਾ ਖਾਧੀ। ਹੁਣ ਵੈਸੇ ਤਾਂ ਕੋਸ਼ਿਸ਼ ਕਰੂੰਗੀ ਖਵਾਉਣ ਦੀ। ਤੇ ਆਹ ਦੇਖੋ ਸਾਡੀ ਇੰਨੀ ਸ਼ੱਕਰ ਖਰਾਬ ਹੋ ਗਈ। ਚਿੱਟੀ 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 ਝਾਕਦੀ ਆ ਬਾਹਰੋਂ।
ਕਿਵੇਂ?
ਹੁਣ ਇਹ ਨਾ ਭੁੱਲ ਗਈ ਮੈਂ, ਮੇਰੇ ਕੋਲ ਟਾਈਮ ਜਮੀ ਘੱਟ ਸੀ, ਗਊਸ਼ਾਲਾ ਫੜਾ ਕੇ ਆਉਣੀ ਸੀਗੀ, ਹੁਣ ਜਾਂਦੀ ਹੋਈ ਕੱਲ ਨੂੰ ਫੜਾਵਾਂਗੀ। ਟਾਈਮ ਜਮਾ ਨਹੀਂ ਸੀ ਅੱਜ ਮੇਰੇ ਕੋਲ, ਬਿਜ਼ੀ ਬਹੁਤ ਸੀ ਅੱਜ।
ਹਾਏ, ਛਿੱਕਾਂ ਲੱਗ ਗਈਆਂ।
ਮੇਰਾ ਸੂਟ ਦੱਸਿਓ ਸੋਹਣਾ ਲੱਗਦਾ? ਇਹ ਮੈਂ ਪਿਛਲੀ ਦੀਵਾਲੀ ਤੇ ਪਾਇਆ ਸੀ ਜਦੋਂ ਗੱਗੀ ਇੱਥੇ ਸੀਗੇ।
ਮੰਮਾ ਪਤਲੇ ਨੇ, ਮੰਮਾ ਦੀ ਡਬਲ ਚਿੰਨ ਦੇਖੋ।
ਮੈਂ ਪਤਲੀ ਆ, ਡਬਲ ਚਿੰਨ ਬੱਚੇ ਥਾਇਰਾਇਡ ਕਰਕੇ ਆ, ਮੇਰਾ ਥਾਇਰਾਇਡ ਵਧਿਆ ਹੋਇਆ। ਪਰੌਂਠੀ ਵੀ ਖਾ ਲਓ ਆਜੋ ਦਹੀਂ ਨਾਲ, ਜਿਹਨੂੰ ਜੋ ਚੀਜ਼ ਪਸੰਦ ਆ ਉਹ ਖਾ ਲਿਓ। ਕਿਤੇ ਕਹੋ ਵੀ ਪਰਮ ਨੇ ਦਾਲ ਚੌਲ ਪੁੱਛ ਲਏ, ਪਰੌਂਠੀ ਬਾਰੇ ਪੁੱਛਿਆ ਹੀ ਨਹੀਂ। ਠੀਕ ਹੈ ਜੀ, ਜੋ ਤੁਹਾਨੂੰ ਪਸੰਦ ਆ ਉਹ ਖਾ ਲਿਓ। ਲਓ ਜੀ, ਦਾਦੀ ਦੇਖ ਬਾਹਰੇ ਬੱਲਬ ਲੱਗ ਗਿਆ ਦਾਦੀ ਦਾ, ਲਾਈਟ ਲਾ ਲਈ।
ਉਹ ਬਿਜਲੀ ਵਾਲੇ ਭਾਈ, ਬੱਲਬ ਲੱਗ ਗਿਆ।
ਉਹਦਾ ਪਲੱਗ ਨਹੀਂ ਚੱਲਦਾ।
ਓਹੋ,
ਹੁਣ ਉਧਰ ਨੂੰ ਜਾਈਏ।
ਜਾਓ ਜਾਓ। ਨਹੀਂ ਬਈ, ਉਹਨਾਂ ਦਾ ਤਾਂ ਬੱਲਬ ਜਿਹਾ।
ਪਲੱਗ ਨਹੀਂ ਚੱਲਦਾ ਬਾਹਰ।
ਦਾਦੀ ਕਹਿੰਦੀ ਹੁਣ ਉੱਧਰ ਜਾਓ, ਮੈਂ ਕਿਹਾ ਜਾਓ ਜਾਓ।
ਹੋਰ ਮੈਂ ਕਿਹਾ ਮੰਮੀ ਤਿਉਹਾਰ ਦੇ ਦਿਨ ਨੇ, ਗਲੀ 'ਚ ਨਾ ਬੱਲਬ ਨਹੀਂ ਹੈਗਾ, ਲਾਈਟਾਂ ਨਹੀਂ ਹੈਗੀਆਂ,
ਉਹ ਸਟਰੀਟ ਲਾਈਟ ਜੀਆਂ ਲਿਆ ਦੋ ਜਿਹੜੀ ਉੱਪਰ ਲੱਗੀਆਂ ਹੋਈਆਂ।
ਕਿਉਂਕਿ ਹਜੇ ਉਹ ਪਾ ਕੇ ਨਹੀਂ ਗਏ। ਕਮੇਟੀ 'ਚ ਕਿਹਾ ਹੋਇਆ ਵੈਸੇ ਤਾਂ ਆਪਾਂ ਲਾਈਟਾਂ ਵਾਸਤੇ। ਮੈਂ ਕਿਹਾ ਆਪਾਂ ਲਾ ਲਈਏ, ਤਿਉਹਾਰ ਦੇ ਦਿਨ ਨੇ ਨਾ, ਬੁਰਾ ਲੱਗਦਾ ਹਨੇਰਾ ਜਿਹਾ ਬਾਹਰ।
ਮੈਨੂੰ ਮੰਮੀ।
ਦਾਦੀ ਨਾ ਬਾਹਰ ਬੈਠੀ ਸੀ, ਮੈਂ ਨਾ ਬੈਂਗਣੀ ਜਿਹੜੀ ਆ ਫਰਾਈ ਕੀਤੀ, ਇਹਦੇ ਵਿੱਚ ਹਰੀਆਂ ਮਿਰਚਾਂ ਵੀ ਫਰਾਈ ਕੀਤੀਆਂ ਨੇ। ਐਡਜਸਟ ਫੈਨ ਚੱਲ ਰਿਹਾ ਬਾਹਰੇ, ਮਿਰਚਾਂ ਹੀ ਮਿਰਚਾਂ ਹੋ ਗਈਆਂ। ਦਾਦੀ ਖੰਘੀ ਜਾਵੇ ਬਾਹਰੇ, ਸੋਮ ਵਗ ਗਿਆ, ਸੋਮ ਵੀ ਖੰਘੀ ਜਾਵੇ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਪਰਾਂ ਹੋ ਜਾਓ, ਐਡਜਸਟ ਫੈਨ ਚੱਲਦਾ। ਮਿਰਚਾਂ ਸਾਰੀਆਂ ਬਾਹਰੇ ਵਗ ਗਈਆਂ ਉਹਨਾਂ ਕੋਲ, ਦੋਨੇ ਖੰਘ ਖੰਘ ਬੋਲੇ ਹੋ ਗਏ ਵਿਚਾਰੇ।
ਮੈਨੂੰ ਤਾਂ ਪਾ ਦੋ।
ਕੀ ਬਾਤ?
ਰੋਟੀ।
ਖਾ ਲਓ।
ਰੋਟੀ ਰੋਟੀ ਰੋਟੀ।
ਮੇਰਾ ਚਮਚਾ ਵੀ ਖੋ ਗਿਆ, ਹੱਥ ਵਿਛਾਈ ਜਾਂਦੀ ਆ ਮੈਂ ਇੱਥੇ ਖੜੀ।
ਮੈਂ ਤਾਂ ਖਾਣਾ ਵੀ ਰੋਟੀ, ਆ ਜਾਓ ਜਿਹਨੇ ਜਿਹਨੇ ਖਾਣੀ ਆ।
ਇਸ ਰੋਟੀ ਖਾ ਲਓ, ਦਾਲ ਚੌਲ। ਇੱਧਰ ਜੋ ਵੀ ਖਾ ਰਿਹਾ, ਇੱਧਰ ਇਹਨੂੰ ਬੈਂਗਣੀ ਵੀ ਦੇਤੀ ਨਾਲ ਫਰਾਈ ਕੀਤੀ, ਇਹਨੇ ਪਿਆਜ਼ ਵੀ ਲੈ ਲਏ। ਮੰਮੀ ਪਿਆਜ਼ ਨਹੀਂ ਖਾਂਦੀ ਰਾਤ ਨੂੰ, ਤੇ ਮੰਮੀ ਵੀ ਲੱਗੀ ਆ ਰੋਟੀ ਖਾਣ, ਨਾਲ ਨਾਲ ਮੰਮੀ ਫੋਨ ਤੇ ਲੱਗੀ ਹੋਈ ਆ। ਦਾਲ ਚੌਲ ਖਾ ਰਹੀ ਆ, ਨਾਲ ਬੈਂਗਣੀ ਖਾ ਰਹੀ ਆ, ਤੇ ਸ਼ੋਮੀ ਖਾ ਰਿਹਾ ਪਰੌਂਠੀ ਨੂਨ ਵਾਲੀ। ਹੋਰ ਲਿਆ ਦਾ।
ਗਾਇਜ਼, ਮੇਰੀ ਮੰਮੀ ਨੇ ਕਰਤੀ ਚੜਾਈ, ਬੱਲਬ ਲਾਤਾ, ਆਹ ਲਾਤਾ ਬੱਲਬ ਉੱਪਰ ਸਾਰੇ। ਨਾਲੇ ਤਾਂ ਦੇਖੋ ਵਿਹੜੇ 'ਚ ਚਾਨਣ ਹੋ ਗਿਆ ਹੁਣ ਇਹਦੇ ਨਾਲ। ਪਹਿਲਾਂ ਸਾਡੇ ਇੱਧਰਲੇ ਬੱਲਬ ਲਾਏ ਹੁੰਦੇ ਸੀ, ਆ ਦੇਖੋ ਬਾਥਰੂਮ ਕਣੀ ਵਾਲੇ, ਕਿਉਂਕਿ ਉਹ ਬਰੀਕ ਮੱਛਰ ਆਉਂਦਾ ਨਾ ਉਹਦੇ ਕਰਕੇ। ਵੈਸੇ ਤਾਂ ਬਰਾਂਡੇ 'ਚ ਵੀ ਹੈਗਾ, ਇੱਧਰ ਵਿਹੜੇ 'ਚ ਵੀ, ਉਹ ਸਾਹਮਣੇ ਉੱਥੇ ਵੀ ਬੱਲਬ, ਉਹ ਕਬੂਤਰਾਂ ਨੇ ਨਾ ਉੱਪਰ ਬੈਠ ਕੇ ਹਲਿਆਤਾ ਉਹਨੂੰ। ਆਹ ਵਧੀਆ ਲਾ ਲਿਆ ਸੀ, ਅੱਜ ਮੈਂ ਲੈ ਕੇ ਆਈ ਆ ਬੱਲਬ, ਆਹ ਤਾਰ ਪਾ ਕੇ ਨਾ, ਐ ਤਾਰ ਪਾ ਕੇ ਆਪਾਂ ਇੱਥੇ ਲਾ ਲਿਆ ਜਗਾੜਮੈਂਟ।
ਇੱਧਰ ਆਈ ਜਾਣ। ਬਾਹਰ ਦੇਖ।
ਵਧੀਆ ਹੋ ਗਿਆ ਸਾਰਾ।
ਉੱਥੇ ਤਾਂ ਕੈਮਰੇ ਨਾਲ ਵੀ ਆਪਣਾ ਪਤਾ ਲੱਗਦਾ ਨਾ ਕੋਈ ਭੈਣ ਭਾਈਆਂ ਪਤਾ ਕੀ ਆ, ਇੱਧਰ ਕਹਿੰਦੇ ਪਰਸੋਂ ਆ ਦੱਸਦਾ ਮੁੰਡਾ, ਕਹਿੰਦਾ ਆਂਟੀ ਤੂੰ, ਮੈਂ ਕਿਹਾ ਹਾਂ, 2-2:30 ਵਜੇ ਤੱਕ ਕਹਿੰਦਾ ਚੋਰ ਸੀ।
ਸਹੀ ਗੱਲ ਆ, ਹੁਣ ਚਾਨਣ ਪੈਂਦਾ ਵਧੀਆ। ਬੱਲਬ ਆਪਣਾ। ਕੁੱਤੇ ਭੌਂਕੀ ਗਏ ਨੇ।
ਬਹੁਤ ਭੌਂਕਣੇ ਕਹਿੰਦੇ।
ਦਾਦੀ ਨਾਲ ਤਾਂ ਔਖਾ ਹੀ ਹੋ ਗਿਆ ਨਾ ਜੋਬਣਾ।
ਉਹ ਤਾਂ ਪੱਖਾ ਘੱਟ ਦੀ।
ਧੋਖਾ ਹੋ ਗਿਆ ਮੰਮੀ ਨਾਲ। ਅਸੀਂ ਨਾ, ਮੈਂ ਤੇ ਜੋ ਵੀ ਚਲੇ ਗਏ ਦੁਕਾਨ ਤੇ, ਤੇ ਜੋ ਵੀ ਨੇ ਪੈਨ ਲੈ ਕੇ ਆਉਣੇ ਸੀ। ਮੈਂ ਨਾ ਸ਼ੱਕਰ ਵਾਪਸ ਕਰਕੇ ਆਈ ਆ। ਕੱਲ ਰਾਸ਼ਨ ਲੈ ਕੇ ਆਈ ਸੀ ਤੇ ਸ਼ੱਕਰ ਲੈ ਕੇ ਆਈ ਸੀ। ਉਸ 'ਚ ਨਾ ਸਮੈਲ ਆ ਰਹੀ ਸੀ, ਨਾਲੇ ਉਹਦੇ ਵਿੱਚ ਸੁਸਰੀ ਸੀ, ਤਾਂ ਕਰਕੇ ਮੈਂ ਵਾਪਸ ਕਰੇ ਵੀਰੇ ਨੂੰ। ਉਹ ਕਹਿੰਦੇ ਵੀ ਮੈਂ ਕੱਲ ਨੂੰ ਮੰਗਾ ਦੂੰਗਾ, ਹੋਰ ਲੈ ਜਿਓ। ਸਾਡੇ ਆਉਂਦੇ ਨੂੰ ਮੰਮੀ, ਮੈਂ ਅੰਦਰ ਨਾ ਮੰਜਾ ਡਾਹਿਆ ਪਿਆ ਸੀ ਰੂਮ 'ਚ ਅੱਗੇ, ਮੰਮੀ ਤੇ ਜੋਬਨ ਬਾਹਰੇ ਪੈਂਦੇ ਨੇ ਇੱਥੇ, ਜੋ ਵੀ ਲੌਬੀ 'ਚ ਪੈਂਦਾ ਉਰੇ ਬੈੱਡ ਤੇ, ਮੰਮੀ ਵੀ ਇੱਥੇ ਹੀ ਹੁੰਦੀ ਆ। ਆਹ ਗੇਟ ਵੀ ਖੁੱਲਾ ਹੁੰਦਾ ਜਾਲੀ ਵਾਲਾ ਤੇ ਉਧਰਲਾ ਵੀ ਖੁੱਲਾ ਹੁੰਦਾ। ਮੰਮੀ ਨੇ ਫਟਾਫਟ ਬਿਸਤਰਾ ਵਿਛਾ ਲਿਆ ਸਾਡੇ ਆਉਂਦੇ। ਮੈਨੂੰ ਕਹਿੰਦੀ ਅੰਦਰ ਹੁਣ ਪੱਖਾ ਤੇਜ਼ ਕਰੋਗੇ ਕਿ ਇੰਨਾ ਕੀ ਚੱਲੂ? ਮੈਂ ਕਿਹਾ ਤਾਂ ਇੰਨਾ ਕੀ ਚੱਲੂ। ਮੈਂ ਸੋਹੋਂ ਕਰਕੇ ਪੱਖਾ ਘੱਟ ਲਾਉਣੀ ਆ ਨਾ ਅੰਦਰਲਾ। ਹੁਣ ਇਹਨਾਂ ਦਾ ਪੱਖਾ ਚੱਲਦਾ ਦੇਖੋ ਫੁੱਲ ਸਪੀਡਾਂ ਤੇ। ਮੰਮੀ ਨੇ ਕੀ ਕੀਤਾ, ਚੱਕਿਆ ਮੰਜਾ ਬਿਸਤਰਾ, ਮੰਮੀ ਬਾਹਰ ਜਦੀ। ਮੈਂ ਭਾਂਡੇ ਮਾਂਜਦੀ ਸੀ, ਮੰਮੀ 2 ਮਿੰਟਾਂ 'ਚ ਮੰਜਾ ਚੱਕ ਕੇ ਬਾਹਰ ਆ ਗਈ। ਕਹਿੰਦੀ ਫੇਰ ਤਾਂ ਇੱਥੇ ਹੀ ਠੀਕ ਆ।
ਅੱਜ ਤਾਂ ਮਾੜਾ ਜਿਹਾ ਫਰਕ, ਮਾੜਾ ਜਿਹਾ ਫਰਕ ਆ।
ਲੈ ਲਓ ਹੁਣ ਦਵਾਈ।
ਲਾਉਂਗੀ।
ਲਊਂਗੀ ਕਹਿੰਦੀ।
ਦਰਦ ਤਾਂ ਹੋ ਗਿਆ ਬੰਦ। ਮੈਂ ਜਾਨ ਨਿਕਲੀ ਰਾਤ ਨੂੰ ਮੇਰਾ ਦਰਦ।
ਹੋਊਗਾ ਹੀ ਬੰਦ, ਜਿਹੜੇ ਡਾਕਟਰ ਨੇ ਇਲਾਜ ਕਰਨਾ ਹੱਡੀਆਂ ਵਾਲੇ ਨੇ, ਉਹ ਹੱਡੀਆਂ ਵਾਲੇ ਨੇ ਕਰਨਾ, ਮੈਡੀਕਲ ਵਾਲਾ ਕਿਵੇਂ ਕਰ ਦੂ?
ਹੋਰ ਨਹੀਂ, ਔਖਾ ਹੋ ਗਿਆ ਜੀ ਪੁੱਤ, ਕੱਲ ਜਾ ਬੰਦੇ ਕਿਆ ਮੇਰੀ ਉਂਗਲਾਂ ਸੁੱਜ ਗਈਆਂ ਦੁਬਾਰਾ। ਆਹ ਤਾਂ ਥੋੜੀ ਹੈਗੀ ਆ।
ਦਾਦੀ, ਤੂੰ ਮੇਰੀ ਚੱਪਲ।
ਇਹਦਾ ਆਸਣ ਦੇਖੋ।
ਹਾਂ।
ਇਹਦੇ ਕੰਮ ਚੈੱਕ ਕਰੋ।
ਬੇ ਕੀੜੀਆਂ ਆ ਜਾਣੀਆਂ।
2500 ਦੇ ਮੇਰੇ ਬੂਟ ਲਿਆ, ਬੂਟ ਲਿਆ ਦੇ ਜਿਹੜੇ ਤਾਂ।
ਪੈ ਜਾ।
ਠੀਕ ਆ।
ਨਾ ਥੱਲੇ ਜ਼ਿਆਦੇ ਨੀਂਦ ਆਉਂਦੀ ਆ ਵੀ ਉੱਪਰ ਆਉਂਦੀ ਨਹੀਂ। ਆਹ ਕੰਬਲ ਜੋ ਵੀ ਦਾ ਸਿੱਟ ਕੇ ਅੰਦਰ।
ਆ ਦੋ।
ਮੰਮੀ ਜੋਵੀ ਦਾ ਕੰਬਲ ਵੀ ਅੰਦਰ ਚੱਕ ਲਈ ਸੀ, ਉਹਨੂੰ ਆਏ ਸੀ ਵੀ ਜੋਬਨ ਵੀ ਅੰਦਰ ਪਊ ਆ ਕੇ। ਜੋਬਨ ਕਹਿੰਦਾ ਮੈਂ ਨਹੀਂ ਇੰਨੀ ਗਰਮੀ ਚ ਪੈਂਦਾ।
ਮੈਂ ਤਾਂ ਗਰਮੀ ਚ।
ਵੀ ਬਾਹਰੇ ਪਊਗਾ। ਇਹਨਾਂ ਨੂੰ ਬਾਹਰੇ ਨਾ ਦੋਏ ਪਾਸੇ ਤੋਂ ਹਵਾ ਆਉਂਦੀ, ਉਹ ਵਿੰਡੋ ਵੀ ਖੁੱਲੀ ਆ ਕਿਚਨ ਵਾਲੀ, ਉਹ ਦੇਖੋ ਸਾਹਮਣੇ, ਇੱਧਰ ਗੇਟ ਵੀ ਖੁੱਲਾ, ਉੱਧਰਲਾ ਵੀ ਖੁੱਲਾ, ਇੱਥੇ ਪਏ ਨੇ ਆਰਾਮ ਨਾਲ ਠੰਡੀ ਹਵਾ 'ਚ। ਚਾਰੇ ਪਾਸੇ ਠੰਡੀ ਹਵਾ ਆਉਂਦੀ ਹੈ ਚਾਰੇ ਪਾਸੇ।
ਖੁੱਲੇ ਪੈਂਦਾ ਆਰਾਮ।
ਆ ਕੱਲੀ ਮੰਜੇ ਤੇ ਪੈਂਦੀ ਆ ਮੈਡਮ ਜੀ ਟੌਰ ਨਾਲ, ਉਹ ਕੱਲਾ ਦੀਵਾਨ ਬੈੱਡ ਤੇ, ਮੇਰੇ ਨਾਲ ਸੋਹਮ ਪੈਂਦਾ, ਉਹ ਮੈਨੂੰ ਸਾਰੀ ਰਾਤ ਘੁੰਮਦਾ ਫਿਰੀ ਜਾਂਦਾ ਬੈੱਡ ਤੇ, ਉਹਨੂੰ ਹੀ ਦੇਖੀ ਜਾਂਦਾ।
ਉਹ ਘੁੰਮ ਜਾਂਦਾ ਗੇੜਾ ਦੇ ਕੇ।
ਜਾਂਦੀ ਹੈ ਜਾ ਕੇ।
ਸਵੇਰ ਨੂੰ ਇਹਨਾਂ ਦਾ ਬੈਂਡ ਵੱਜਿਆ ਪਿਆ ਹੁੰਦਾ ਦੋਨਾਂ ਦਾ ਠੰਡ ਨਾਲ। ਕੰਬਲਾਂ ਨਾਲ ਮੂੰਹ ਵੀ ਲੁਕੋਈ ਪਏ ਹੁੰਦੇ ਨੇ ਦੋਏ ਜਾਣੇ।
ਮੈਂ ਪਤਾ ਕੀ ਕਰਦਾ?
ਠੰਡ ਲੱਗਦੀ ਹੈ ਫਿਰ ਸਾਨੂੰ।
ਫਿਰ ਤਾਂ ਐਵੇਂ ਨਹੀਂ ਪਤਾ ਲੱਗਦਾ ਹੁੰਦਾ ਵੀ ਮੂੰਹ ਕਿੱਧਰ ਨੇ ਇਹਨਾਂ ਦੇ।
ਨਾ, ਕੰਬਲ ਲੈ ਲੈਣਾ ਬਸ, ਲੈ ਕੇ ਮਾੜਾ ਐ ਰੱਖ ਲੈਂਦਾ ਹੁੰਦਾ ਕਿ ਸਾਹ ਆ ਜੇ ਬਸ।
ਮੇਰੇ ਵਾਂਗੂ ਇੰਨਾ ਕੁ ਮੂੰਹ ਨੰਗਾ ਰੱਖ ਲੈਂਦਾ।
ਮੈਂ ਪੈਣਾ।
ਨਹੀਂ, ਸਵੇਰੇ ਤਾਂ ਲੱਗਦੀ ਠੰਡ।
ਚਲ ਪੈ ਜਾਓ ਹੁਣ।
ਡਰ ਕੇ ਲਾ ਲੂੰ ਪੁੱਤ ਦਵਾਈ ਹੈ ਨਾ।
ਸਰਦੀਆਂ 'ਚ ਵੀ ਉਰੀ ਪਵਾਂਗੇ।
ਮੈਂ ਵੀ ਪੈਣੀ ਆ, ਥੱਕ ਗਈ ਮੰਮੀ ਅੱਜ। ਮੰਮੀ ਮੈਨੂੰ ਠੀਕ ਲੱਗਦਾ, ਇੱਕ ਗੋਲੀ ਵੀ ਲੈਤੀ ਹੈ, ਇੱਕ ਟੀਕਾ ਵੀ ਲਵਾ ਲਿਆ ਅੱਜ ਮੈਂ।
10 ਕੁ ਵਜੇ। ਨਹੀਂ ਜੇ ਤੇ ਇਹ ਤਾਂ ਮੈਨੂੰ ਗੋਲੀ ਪਤਾ ਕੀ ਹੈ, ਇਹ ਗੋਲੀਆਂ।
ਬੈਟਰੀ ਜੀ ਲੋ ਨਹੀਂ ਹੋਈ ਮੇਰੀ। ਮੈਂ ਜਿਵੇਂ ਡਾਕਟਰ ਨੂੰ ਦੱਸਿਆ ਵੀ ਮੈਂ ਤਾਂ 8 ਵਜੇ ਨੂੰ ਆਇਆ ਹੋ ਜਾਂਦਾ ਵੀ ਜਿਵੇਂ ਬੈਟਰੀ ਲੋ ਹੋ ਗਈ ਮੇਰੀ, ਵੀ ਐਨਰਜੀ ਜਮੀ ਜ਼ੀਰੋ ਹੋ ਜਾਂਦੀ ਹੈ ਮੇਰੇ 'ਚ।
ਹਾਂ, ਨਾ ਹੁਣ ਇਹ ਕੀ ਕਹਿੰਦੀ, 10 10 ਗੋਲੀਆਂ ਖਾਣੀਆਂ ਨੇ।
10 ਹੀ ਦਿੱਤੀਆਂ ਨੇ। ਹਾਂ, ਇਹ ਜਿਹੜੀ ਢੂਹੀ ਦਰਦ ਕਰਦੀ ਆ, ਗਰਦਨ ਦਰਦ ਕਰਦੀ ਆ।
ਇਹ ਸਰਵਾਈਕਲ ਕਰਕੇ ਨਾ ਸਿਰ ਵੀ ਤੇਰਾ ਤਾਂ ਹੀ ਦੁਖਦਾ।
ਹਾਂ, ਤੇ ਸਾਰਾ ਸਿਰ ਜਾਕੜ ਹੁੰਦਾ ਸਰਵਾਈਕਲ ਕਰਕੇ ਹੀ। ਉਹ ਹੁਣ ਤਾਂ ਕਰਕੇ ਉਹ ਕਹਿੰਦੇ ਵੀ ਨਾਲੇ ਤਾਂ ਟੀਕੇ ਲਵਾਓ ਵੀ ਨਾਲੇ ਤਾਂ ਕਮਜ਼ੋਰੀ ਆ, ਮਸਲ ਦਰਦ ਕਰਦੇ ਨੇ ਮੇਰੇ। ਭਾਂਡੇ ਮਾਂਜਦੀ ਆ ਜਦੋਂ ਸ਼ੈਂਕ ਤੇ ਖੜ ਕੇ ਮੇਰੇ ਮਸਲ ਦਰਦ ਕਰਦੇ ਨੇ
ਕਮਜ਼ੋਰੀ ਆ ਨਾ। ਹੁਣ ਤੈਨੂੰ ਆਹ ਦੂਜੇ ਟੀਕੇ ਤੇ ਪਤਾ ਲੱਗ ਜੂ।
ਤੇ ਢੂਹੀ ਦਰਦ ਕਰਦੀ ਆ। ਮਸਲ ਕਿਵੇਂ ਦੁਖਣਗੇ ਦੇਖ ਲਓ।
ਨਾੜ ਚ ਲਾਇਆ ਐ ਆਪਦੇ ਬੱਚਿਆਂ 'ਚ ਤਾਂ ਪੈਂਦੇ ਆ, ਲੋਕਾਂ ਦੇ
ਹਾਂ
ਤੇਰੇ ਜਦੀ ਹੱਥ ਨਿਕਲੇ
ਜਵਾਕਾਂ ਨਾਲ ਕੋਈ ਪਿਆਰ ਨਹੀਂ। ਉਹ ਤਾਂ ਉੱਤੋਂ ਮਲਾਜੇਦਾਰੀਆਂ ਨੇ।
ਹਾਂ, ਆਹ ਦੇਖ ਲੈ ਇੱਕ
ਬੇ
ਕਹਿੰਦੀ ਬੇ
ਬੇ ਸਾਮੂ
ਹੈ ਹੈ।
ਤੇਰੀ ਸੋਹਣੀ ਖੜਾ ਹੋ। ਮੰਮੀ, ਜੋ ਬੰਦੇ ਸੋਹਮ ਚ ਤੇਰੀ ਗੱਲ ਕੌਣ ਮੰਨਦਾ?
ਨਹੀਂ ਉਹ ਹਾਂ ਕੀ
ਤੇਰੀ ਗੱਲ ਕੌਣ ਮੰਨਦਾ ਪਹਿਲਾਂ, ਸੋਹਮ ਮੰਨਦਾ ਕਿ ਜੋਬਨ ਮੰਨਦਾ?
ਦੋ ਹੀ ਨਹੀਂ ਮੰਨਦੇ।
ਮੰਨ ਗਈ ਦਾਦੀ ਆਪ ਹੀ ਜੋੜ। ਕਹਿੰਦੀ ਦੋਏ ਨਹੀਂ ਮੰਨਦੇ, ਕਹਿੰਦੀ ਦੋਨੇ ਨਹੀਂ ਮੰਨਦੇ।
ਨਹੀਂ ਜੋ ਬੰਦਾ ਮੰਨ ਜਾਂਦਾ ਕਦੇ ਕਦੇ। ਉਹ ਵੀ ਨਹੀਂ ਟੱਟੂ ਜਾ ਮੰਨਦਾ ਹੁਣ।
ਟੱਟੂ ਜਾਂ ਸੋਮੂ, ਤੈਨੂੰ ਟੱਟੂ ਕਹਿਤਾ ਦਾਦੀ ਨੇ, ਪਤਾ ਨਹੀਂ ਉਹ ਕਿ ਤੂਨੇ ਮੁਝੇ ਟੱਟੂ ਬੋਲਾ। ਹਾਂ ਮੰਮੀ, ਉਧਰ ਦੇਖ ਕੰਧ ਦੇ ਉੱਪਰ।
ਆਖੇ ਨਹੀਂ ਲੱਗਦਾ। ਕੀ ਆ, ਕੀ ਆ? ਨਹੀਂ ਮੈਂ ਮਰ ਗਈ, ਏਸੀ ਲਾਈ ਫਿਰਦਾ।
ਹਾਂ, ਤਾਂ ਹੀ ਇੱਥੇ ਪਿਆ ਇਹ ਥੱਲੇ ਆ ਕੇ, ਮੈਂ ਤਾਂ ਹੁਣ ਦੇਖਿਆ ਏਸੀ ਲਾਈ ਬੈਠਾਗਾ।
ਉਹ ਸੁੱਤਾ ਹੋਇਆ ਤਾਂ ਬੰਦ ਕਰਨਾ ਪੈਂਦਾ ਤੇ।
ਦੇਖ ਲੋ, ਉਹ ਸਿਆਲ ਆਇਆ ਪਿਆ, ਉਹ ਏਸੀ ਅਸੀਂ ਛੱਡਣਾ ਨਹੀਂ ਵੀ ਬਿੱਲ ਇੱਕ ਰਹਿ ਨਾ ਜਾਵੇ ਭਰੇ ਬਿਨਾ, ਵੀ ਇੱਕ ਮਾਫ ਨਾ ਹੋ ਜੇ ਬਿੱਲ ਇੱਕ ਮੇਰੀ ਮਾਂ ਨੂੰ।
ਇੱਧਰ ਪੱਖੇ ਥੱਲੇ ਠੰਡ ਚੜੀ ਜਾਂਦੀ ਆ।
8000 ਤਾਂ ਹੁਣ ਭਰ ਕੇ ਆਇਆ।
ਕਰ ਦੋ ਬੰਦ ਤੁਸੀਂ, ਇਹਦੀ ਮੰਨੋਗੇ ਨਹੀਂ ਕਿਸੇ ਦੀ ਟੱਟੂ ਜੀ ਦੀ।
ਗਾਇਜ਼, ਟਾਈਮ ਵੱਜ ਗਏ ਨੇ ਰਾਤ ਦੇ 8। ਅੱਜ ਮੈਂ ਬਲੌਗ ਜਲਦੀ ਐਂਡ ਕਰਨ ਲੱਗਿਆ ਕਿਉਂਕਿ ਕੰਮ ਆਪਣਾ ਸਾਰਾ ਹੋ ਚੁੱਕਿਆ।
ਓਏ ਓਏ ਗਾਇਸ, ਮੰਮੀ ਪਤਾ ਕਿਵੇਂ ਖੜੇ ਦੀ ਐ ਮੈਂ ਬਲੌਗ।
ਹਾਂ, ਹੋਰ ਥੱਕ ਜਾਂਦੇ ਆ।
ਗੁੱਡ।
ਦੋ ਗੇੜੇ ਤਾਂ ਬਾਜ਼ਾਰ ਦੇ ਲੱਗ ਗਏ। ਸਵੇਰੇ ਗਏ ਦਵਾਈ ਲੈਣ, ਦਾਦੀ ਨੂੰ ਦਵਾਈ ਦਵਾ ਕੇ ਲਈ, ਹੁਣ ਸ਼ਾਮ ਨੂੰ ਮੈਨੂੰ ਬਾਜ਼ਾਰ 'ਚ ਕੰਮ ਸੀ, ਉਦੋਂ ਗਈ।
ਅਰੇ ਕੱਲ ਨੂੰ ਫੇਰ ਜਾਣਾ ਹੈ।
ਕੱਲ੍ਹ ਨੂੰ ਫੇਰ ਮੰਮੀ ਦੀ ਥੈਰੇਪੀ ਕਰਾਉਣੀ ਆ, ਫੇਰ ਜਾਣਾ। ਕੰਮ ਬਹੁਤ ਹੋ ਜਾਂਦੇ ਨੇ ਇੰਨੇ 'ਚ ਮੈਨੂੰ ਤਾਂ ਥਕਾਵਟ ਹੋ ਜਾਂਦੀ। ਬੱਚੇ ਛੱਡਣੇ ਲਿਆਉਣੇ ਬਹੁਤ ਔਖਾ ਲੱਗਦਾ ਹੁਣ। ਅੱਗੇ ਮੰਮੀ ਇੰਨਾ ਕੁ ਕੰਮ ਕਰ ਦਿੰਦੀ ਸੀ, ਬੱਚਿਆਂ ਨੂੰ ਛੱਡੇ ਆਉਂਦੀ ਸੀ, ਲੈ ਆਉਂਦੀ ਸੀ, ਦੁੱਧ ਲਿਆ ਦਿੰਦੀ ਸੀ ਮੰਮੀ ਸਕੂਟਰੀ ਤੇ। ਹੁਣ ਸਾਰਾ ਕੁਝ ਮੈਂ ਕਰਦੀ ਹਾਂ, ਮੈਂ ਥੱਕ ਜਾਂਦੀ ਹਾਂ ਛੇਤੀ। ਤੇ ਆਹ ਵਾਲੀ ਆਪਣੀ ਸ਼ੱਕਰ ਖਰਾਬ ਹੋ ਗਈ, ਇਹ ਆਪਾਂ ਗਊਸ਼ਾਲਾ ਪਾ ਆਵਾਂਗੇ। ਆਪਾਂ ਚੀਨੀ ਲਿਆਂਦੀ ਸੀ, ਹੁਣ ਕੱਲੀ ਚੀਨੀ ਦੀ
ਇਹ ਵੀ
ਤੂੰ
ਸਵੇਰੇ ਚਾਹ ਬਣਾਉਣੀ
ਗਊਸ਼ਾਲਾ ਪਾਇਆ।
ਕਾਹਦਾ ਚੀਨੀ ਬੰਦ?
ਪਊਗੀ, ਕਿਉਂਕਿ ਸ਼ੱਕਰ ਮੈਂ ਵਾਪਸ ਕਰਿਆ ਹੀ, ਖਰਾਬ ਸੀਗੀ ਸ਼ੱਕਰ। ਤੇ ਕੰਮ ਆਪਣਾ ਸਾਰਾ ਹੋ ਚੁੱਕਿਆ, ਕਿਚਨ ਪੂਰੀ ਕਲੀਨ ਆ, ਓਕੇ ਆ। ਬੱਚਿਆਂ ਦੇ ਲੰਚ ਬਾਕਸ ਮਾਂਜ ਕੇ ਸੁੱਕਣੇ ਪਾਏ ਹੋਏ ਆ। ਇਹਦੇ ਚ ਸੋਮ ਦਾ ਦੁੱਧ ਗਰਮ ਕੀਤਾ ਤੇ ਇਹਦੇ ਚ ਦਾਲ ਪਈ ਆ ਤੇ ਇਹਦੇ ਚ ਥੋੜੇ ਜਿਹੇ ਚੌਲ। ਉਹ ਯਾਰ ਚੌਲ ਖਾਣੇ ਨਹੀਂ? ਥੋੜੇ ਜਿਹੇ ਚੌਲ ਪਏ ਆ, ਇਹ ਮੈਂ ਜੋਲੀ ਕਰਕੇ ਰੱਖਦੇ
ਮੈਂ ਨਹੀਂ।
ਇਹ ਖਾਊਗਾ, ਠਹਿਰ ਕੇ ਖਾਊ।
ਸੀਗੇ ਵੀ ਕਈ ਵਾਰ ਜੋ ਵੀ ਦੁਬਾਰੇ ਗੇੜਾ ਲਾਉਂਦਾ ਹੁੰਦਾ।
ਹੁਣ ਤਾਂ ਬਸ ਕਾਫੀ ਪੀਵਾਂਗੇ।
ਭਾਂਡੇ ਸਾਰੇ ਮਾਂਜਤੇ, ਦੇਖੋ ਸ਼ੈਂਕ ਸਾਰਾ ਓਕੇ, ਇੱਧਰ ਭਾਂਡੇ ਮਾਂਜਤੇ ਮੈਂ। ਮੈਂ ਹੈਗੀ ਆ ਫ੍ਰੀ ਹੁਣ, ਮੈਂ ਲੱਗੀ ਆ ਪੈਣ, ਮੈਨੂੰ ਆਉਂਦੀ ਆ ਨੀਂਦ, ਥਕਾਵਟ ਹੋ ਜਾਂਦੀ ਆ ਬਹੁਤ ਜ਼ਿਆਦਾ।
ਸੌਂਦੇ ਆਪਾਂ ਤਾਂ।
ਤੇ ਬਾਕੀ ਕਰਦੇ ਆ ਜੀ ਅੱਜ ਦਾ ਬਲੌਗ ਇੱਥੇ ਐਂਡ। ਮਿਲਦੇ ਆ ਆਪਾਂ ਤੁਹਾਨੂੰ ਅਗਲੇ ਬਲੌਗ ਦੇ ਵਿੱਚ। ਬਲੌਗ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ,
ਅੱਜ ਮੈਂ ਜਿਹੜੀ
ਸਾਰਿਆਂ ਨੂੰ
ਬਾਏ ਬਾਏ, good night.
ਜਿਹੀ ਕਾਫੀ ਪੀਣੀ।
Mummy good night ਕਰ ਦੋ।
ਗੁੱਡ ਨਾਈਟ ਭਾਈ ਸਾਹਿਬ ਨੂੰ।
ਸ਼ੋਮੀ ਗੁੱਡ ਨਾਈਟ ਕਰ ਦੋ।
ਗੁੱਡ ਨਾਈਟ ਕਰਦੇ ਭਾਈ। ਉਹ ਪਿਆ ਤਾਂ
ਸੋਮ ਨੇ ਨਹੀਂ ਸੁਣਨਾ।
ਜਿਉਂ ਬੋਤਲ ਨਹੀਂ।